ਫਿਰੋਜ਼ਪੁਰ ਵਿੱਚ ਲੜਕੀ ਨੂੰ ਕੋਰਟ ਮੈਰਿਜ ਕਰਵਾਉਣੀ ਮਹਿੰਗੀ ਪੈ ਗਈ। ਲੜਕੀ ਦੇ ਪਰਿਵਾਰ ਵਾਲਿਆਂ ਨੇ ਲੜਕੀ ਨੂੰ ਬੱਸ 'ਚੋਂ ਉਤਾਰ ਕੇ ਚਾੜਿਆ ਕੁਟਾਪਾ।
ਵੱਜ ਕੇ 20 ਮਿੰਟ ਤੇ ਬੱਸ ਤੋਂ ਉਤਾਰ ਕੇ ਮੇਰੇ ਨਾਲ ਕਾਫੀ ਕੁੱਟਮਾਰ ਕੀਤੀ ਗਈ। ਬੱਸ ਤੋਂ ਕਾਫੀ ਜਣੇ ਲੋਕ ਸੀਗੇ, ਉਹਨਾਂ ਮੇਰੇ ਬਚਾਅ ਕਰਨ ਲਈ ਵਾਰ-ਵਾਰ ਵਾਰ-ਵਾਰ ਕਹੀ ਗਏ ਕਿ ਨਾ ਮਾਰੋ, ਨਾ ਮਾਰੋ, ਪਰ ਉਹਨਾਂ ਦੇ ਕਹਿਣ ਤੇ ਰੁਕੇ ਹੀ ਨਹੀਂ।
ਕੌਣ ਕੁੱਟਮਾਰ ਕਰ ਰਿਹਾ ਸੀ ਤੁਹਾਡੇ?
ਹਾਂਜੀ, ਮੇਰੇ ਫਾਦਰ ਬਗੀਚਾ ਸਿੰਘ ਤੇ ਮੇਰੇ ਦੋ ਭਰਾ ਜਸਵੀਰ ਸਿੰਘ ਤੇ
ਉਹ ਕਿੱਥੇ ਰਹਿੰਦੇ ਨੇ?
ਮਾਮਲਾ ਹੈ ਫਿਰੋਜ਼ਪੁਰ ਦੇ ਪਿੰਡ ਜਲੋਕੇ ਦਾ ਹੈ। ਸਿਵਲ ਹਸਪਤਾਲ ਦੇ ਬੈੱਡ ਲਾਲ ਚੂੜਾ ਪਾ ਬੈਠੀ ਕਸ਼ਮੀਰ ਕੌਰ ਹੈ, ਜੋ ਕੁਝ ਮਹੀਨਾ ਪਹਿਲੇ ਆਪਣੀ ਮਰਜ਼ੀ ਇੰਟਰਕਾਸਟ ਲੜਕੇ ਨਾਲ ਲਵ ਮੈਰਿਜ ਕਰਵਾਉਣੀ ਇੰਨੀ ਮਹਿੰਗੀ ਪੈ ਗਈ ਕਿ ਲੜਕੀ ਦੇ ਘਰ ਪਰਿਵਾਰ ਨੇ ਆਪਣੀ ਡਿਊਟੀ ਤੋਂ ਬੱਸ ਤੇ ਆ ਰਹੀ ਲੜਕੀ ਨੂੰ ਬੱਸ ਵਿੱਚੋਂ ਉਤਾਰ ਕੇ ਕੁੱਟਮਾਰ ਕੀਤੀ ਗਈ। ਪੀੜਤ ਲੜਕੀ ਨੇ ਦੱਸਿਆ ਕਿ ਮੈਂ ਪਿੰਡ ਜਲੋਕੇ ਆਂਗਣਵਾੜੀ ਸਕੂਲ ਵਿੱਚ ਆਪਣੀ ਡਿਊਟੀ ਕਰਕੇ ਵਾਪਸ ਆ ਰਹੀ ਸੀ ਤਾਂ ਮੇਰਾ ਪਰਿਵਾਰ ਨੇ ਬੱਸ ਦਾ ਪਿੱਛਾ ਕਰਨਾ ਸ਼ੁਰੂ ਕਰ ਦਿੱਤਾ ਅਤੇ ਮੈਨੂੰ ਰਸਤੇ ਵਿੱਚ ਉਹ ਉਤਾਰ ਕੇ ਮੇਰੇ ਨਾਲ ਬੇਰਹਿਮੀ ਨਾਲ ਕੁੱਟਮਾਰ ਕੀਤੀ ਗਈ ਅਤੇ ਜ਼ਖਮੀ ਹਾਲਤ ਵਿੱਚ ਫਿਰੋਜ਼ਪੁਰ ਦੇ ਸਿਵਲ ਹਸਪਤਾਲ ਵਿੱਚ ਇਹ ਇਲਾਜ ਲਈ ਦਾਖਲ ਕਰਵਾਇਆ ਗਿਆ। ਪੀੜਤ ਔਰਤ ਨੇ ਦੱਸਿਆ ਕਿ ਮੈਂ ਆਪਣੀ ਮਰਜ਼ੀ ਨਾਲ ਕੋਰਟ ਮੈਰਿਜ ਕਰਵਾਈ ਸੀ। ਪੀੜਤ ਨੇ ਪੁਲਿਸ ਪ੍ਰਸ਼ਾਸਨ ਤੋਂ ਆਪਣੇ ਪਰਿਵਾਰ ਤੇ ਕਾਰਵਾਈ ਦੀ ਮੰਗ ਕੀਤੀ ਹੈ।
ਕੀਤੀ ਗਈ। ਬੱਸ ਤੋਂ ਕਾਫੀ ਜਣੇ ਲੋਕ ਸੀਗੇ, ਉਹਨਾਂ ਮੇਰੇ ਬਚਾਅ ਕਰਨ ਲਈ ਵਾਰ-ਵਾਰ ਵਾਰ-ਵਾਰ ਕਹੀ ਗਏ ਕਿ ਨਾ ਮਾਰੋ, ਨਾ ਮਾਰੋ, ਪਰ ਉਹਨਾਂ ਦੇ ਕਹਿਣ ਤੇ ਰੁਕੇ ਹੀ ਨਹੀਂ।
ਕੌਣ ਕੁੱਟਮਾਰ ਕਰ ਰਿਹਾ ਸੀ ਤੁਹਾਡੇ?
ਹਾਂਜੀ, ਮੇਰੇ ਫਾਦਰ ਬਗੀਚਾ ਸਿੰਘ ਤੇ ਮੇਰੇ ਦੋ ਭਰਾ ਜਸਵੀਰ ਸਿੰਘ ਤੇ।
ਉਹ ਕਿੱਥੇ ਰਹਿੰਦੇ ਨੇ?
ਹਾਂਜੀ, ਉਹ ਪਿੰਡ ਜੱਲੋ ਦੇ ਰਹਿਣ ਵਾਲੇ ਆ।
ਤੇ ਤੁਸੀਂ ਉੱਥੇ ਕੀ ਕਰਦੇ ਸੀ?
ਹਾਂਜੀ, ਮੈਂ ਉੱਥੇ ਜੋਬ ਕਰਨ ਡਿਊਟੀ ਤੇ ਗਈ ਸੀ ਆਪਣੀ।
ਤੁਸੀਂ ਡਿਊਟੀ ਤੇ ਗਏ?
ਹਾਂਜੀ, ਡਿਊਟੀ ਤੇ ਗਈ ਸੀ।
ਕਿਹੜੇ ਡਿਪਾਰਟਮੈਂਟ?
ਹਾਂਜੀ, ਮੈਂ ਆਂਗਣਵਾੜੀ ਵਰਕਰ ਹਾਂ।
ਹਾਂਜੀ, ਤੇ ਰਸਤੇ 'ਚ ਕੁੱਟਮਾਰ ਕਰਨੀ?
ਹਾਂਜੀ, ਰਸਤੇ ਵਿੱਚ ਆ ਕੇ ਕੁੱਟਮਾਰ ਕੀਤੀ ਹੈ ਮੇਰੀ।
ਕਿੰਨੀ ਕੁ ਕੁੱਟਮਾਰ ਕੀਤੀ ਹੈ?
ਹਾਂਜੀ, ਬਹੁਤ ਹੀ ਕੁੱਟਮਾਰ ਕੀਤੀ ਮੇਰੀ, ਜਾਨੋਂ ਮਾਰਨ ਤੱਕ ਉਹਨਾਂ ਕੋਸ਼ਿਸ਼ ਕੀਤੀ। ਜਿਹੜੇ ਰਸਤੇ 'ਤੇ ਆਉਣ ਜਾਣ ਵਾਲੇ ਲੋਕਾਂ ਨੇ ਮੇਰੀ ਹੈਲਪ ਕਰਕੇ ਤੇ ਮੈਨੂੰ ਬਚਾਇਆ ਉਹਨਾਂ ਤੋਂ, ਤੇ ਜੇ ਨਾ ਉਹ ਬਚਾਉਂਦੇ ਤਾਂ ਸ਼ਾਇਦ ਮੈਨੂੰ ਜਾਨੋਂ ਹੀ ਮਾਰ ਦਿੰਦੇ। ਉਹਨਾਂ ਤੋਂ ਬਚਾ ਕੇ ਮੈਨੂੰ ਕਿਸੇ ਦੇ ਘਰੇ ਉੱਥੇ ਬੰਦ ਕੀਤੀ ਰੱਖਾ ਤੇ ਉੱਥੋਂ ਘਰੋਂ ਵੀ ਪਹੁੰਚ ਗਏ ਸੀ।
ਹੂੰ।
ਮੈਨੂੰ ਉਹਨਾਂ ਕਾਫੀ ਧਮਕੀਆਂ ਦਿੰਦੇ ਸੀ ਕਿ ਤੈਨੂੰ ਮਾਰ ਦੇਣਾ, ਆਪਣੇ ਘਰ ਵਾਲੇ ਨੂੰ ਬੁਲਾ, ਉਹ ਤੈਨੂੰ ਇੱਥੋਂ ਆ ਕੇ ਲੈ ਕੇ ਜਾਵੇ, ਜੇ ਨਾ ਲੈ ਕੇ ਗਿਆ ਤੈਨੂੰ ਇੱਥੇ ਵੱਢ ਦਿਆਂਗੇ, ਮਾਰ ਦਿਆਂਗੇ। ਪਹਿਲਾਂ ਵੀ ਮੇਰੇ ਨਾਲ ਉਹਨਾਂ ਕਾਫੀ ਕੁੱਟਮਾਰ ਕੀਤੀ ਆ, ਹੁਣ ਇਹ ਦੁਬਾਰਾ ਫਿਰ ਤੋਂ ਕੀਤੀ ਗਈ ਆ। ਤੇ ਜੇਕਰ ਮੈਂ ਮੇਰਾ ਮੋਬਾਇਲ ਵਗੈਰਾ ਸਾਰਾ ਮੇਰੇ ਪ੍ਰੂਫ ਵੀ ਖੋਹ ਲਿਆ ਸੀ। ਮੇਰੇ ਹਸਬੈਂਡ ਨੇ ਮੈਨੂੰ ਐਕਸਟਰਾ ਫੋਨ ਦਿੱਤਾ ਵਾ ਸੀ, ਜਿਹਦੇ ਕਰਕੇ ਮੈਂ ਬਚਾਅ ਹੋ ਗਿਆ ਮੇਰਾ। ਮੈਂ ਉਹਨਾਂ ਨੂੰ ਫੋਨ ਕੀਤਾ ਸੀ ਤੇ ਮੇਰੀ ਹੈਲਪ ਕਰਨ ਲਈ ਥਾਣੇ ਵਾਲੇ ਜਿਵੇਂ ਵੀ ਸਟਾਫ ਪਹੁੰਚਿਆ ਤੇ ਮੈਂ ਅੱਜ ਇੱਥੋਂ ਤੱਕ ਮਤਲਬ ਪਹੁੰਚ ਆਈ ਹਾਂ।
ਹੁਣ ਦਾਖਲ ਕਰਾਇਆ ਗਿਆ ਤੁਹਾਨੂੰ?
ਹਾਂਜੀ, ਮੈਨੂੰ ਦਾਖਲ ਕਰਵਾਇਆ ਗਿਆ ਮੈਨੂੰ।
ਇਹ ਕੀ ਪ੍ਰੂਫ ਹੈਗੇ ਜਿਹੜੇ ਕੋਰਟ ਮੈਰਿਜ ਕਰਵਾਈ?
ਹਾਂਜੀ, ਮੇਰੇ ਕੋਲ।
ਕਿੱਥੋਂ ਕਰਵਾਈ?
ਹਾਂਜੀ, ਅਸੀਂ ਚੰਡੀਗੜ੍ਹ ਹਾਈ ਕੋਰਟ ਤੋਂ ਕਰਵਾਈ ਸੀਗੀ ਤੇ ਉਹਨਾਂ ਨੂੰ ਵਾਰ-ਵਾਰ ਪੁਲਿਸ ਥਾਣੇ ਵਾਲਿਆਂ ਨੇ ਵੀ ਕਿਹਾ ਸੀਗਾ ਤੁਸੀਂ ਇੱਥੇ ਆ ਕੇ ਦਿਓ, ਪਰ
ਪਹਿਲਾਂ ਕੀ ਕੋਈ ਧਮਕੀਆਂ ਦਿੰਦੇ ਸੀ ਤੁਹਾਨੂੰ?
ਹਾਂਜੀ, ਧਮਕੀਆਂ ਦਿੰਦੇ ਸੀ ਕਿ ਤੁਸੀਂ ਇੱਥੇ ਆਓ, ਤੁਹਾਨੂੰ ਅਸੀਂ ਵੱਢ ਦਿਆਂਗੇ, ਮਾਰ ਦਿਆਂਗੇ, ਤੁਸੀਂ ਇੱਥੇ ਆ ਕੇ ਵੜੋ।
ਹੂੰ ਹੂੰ।
ਮੈਸੇਜ ਕਰਦੇ ਸੀ, ਫੋਨ ਕਰਦੇ ਸੀ, ਪਰ ਅਸੀਂ ਇਸ ਸਬੰਧ ਵਿੱਚ ਅਸੀਂ ਉਹਨਾਂ ਨੂੰ ਥਾਣੇ ਦਰਖਾਸਤਾਂ ਵੀ ਲਾਈਆਂ ਸੀ, ਪਰ ਉਹ ਇੱਥੇ ਥਾਣੇ ਤੱਕ ਨਹੀਂ ਆਉਂਦੇ ਸੀ। ਨੋਟਿਸ ਵੀ ਇੱਕ ਗਿਆ ਸੀ, ਉਹਨਾਂ ਨੋਟਿਸ ਪਾੜ ਕੇ ਤੇ ਸਿੱਟ ਦਿੱਤਾ ਸੀਗਾ।
ਤੇ ਹੁਣ ਕੀ ਮੰਗ ਹੈ ਤੁਹਾਡੀ ਕਾਰਵਾਈ?
ਸਾਡੀ ਇਹੀ ਮੰਗ ਹੈ ਕਿ ਮੈਂ ਆਪਣਾ ਡਿਊਟੀ ਕਰਨਾ ਚਾਹੁੰਦੀ ਹਾਂ ਤੇ ਮੈਨੂੰ ਇੱਕ ਤਾਂ ਹੈਲਪ ਲਈ ਸਟਾਫ ਦੀ ਜ਼ਰੂਰਤ ਹੈ ਮੇਰੀ ਹੈਲਪ ਕੀਤੀ ਜਾਵੇ ਤੇ ਦੂਸਰਾ ਉਹਨਾਂ ਨੂੰ ਸਖਤ ਤੋਂ ਸਖਤ ਸਜ਼ਾ ਦਿੱਤੀ ਜਾਵੇ ਤਾਂ ਕਿ ਮੈਂ ਆਪਣੀ ਡਿਊਟੀ ਅੱਗੇ ਤੋਂ ਵਧੀਆ ਤਰੀਕੇ ਨਾਲ ਕਰ ਸਕਾਂ ਤੇ ਅਸੀਂ ਸੇਫ ਰਹਿ ਸਕੀਏ ਤੇ ਮੇਰੇ ਹਸਬੈਂਡ ਨੂੰ।
ਇਹ ਆਪਣੀ ਮਰਜ਼ੀ ਨਾਲ ਜਿਹੜੀ ਇਹ ਵਿਆਹ ਕਰਾਉਣ ਦਾ ਤੁਹਾਨੂੰ ਜਿਹੜੀ ਕੁੱਟਮਾਰ ਕੀਤੀ ਗਈ ਹੈ?
ਹਾਂਜੀ, ਮੈਂ ਆਪਣੀ ਮਰਜ਼ੀ ਨਾਲ ਵਿਆਹ ਕਰਵਾਇਆ ਸੀ ਤੇ ਜਿਹੜੇ ਇਹਦੇ ਖਿਲਾਫ ਸੀ, ਕਹਿੰਦੇ ਅਸੀਂ ਨਹੀਂ।
ਉਹ ਖਿਲਾਫ ਚੱਲਦੇ ਸੀ ਪਰਿਵਾਰ?
ਹਾਂਜੀ, ਖਿਲਾਫ ਚੱਲਦੇ ਸੀਗੇ।
ਸਰ, ਇੱਕ ਵਿਆਹੁਤਾ ਨੂੰ ਜਿਹੜੀ ਕੁੱਟਮਾਰ ਕਰਨ ਦਾ ਮਾਮਲਾ ਆਇਆ, ਕੀ ਮਾਮਲਾ ਸੀਗਾ?
ਇਹ ਤਾਂ ਇੱਕ ਲੜਕੀ ਹੈ ਜੀ ਕਸ਼ਮੀਰ ਕੌਰ।
ਹਾਂਜੀ।
ਇਹ ਪੱਲੀਆਂ ਖੁਰਦ ਉੱਥੇ ਮੁੰਡੇ ਦੇ ਨਾਲ ਇਹਨੇ ਲਵ ਮੈਰਿਜ ਕਰਵਾਈ ਹੈ, ਰਾਓ ਨਵਾਂ ਸ਼ਹਿਰ ਡਿਸਟ੍ਰਿਕਟ ਦੇ ਵਿੱਚ ਹੈ ਤੇ ਇਹਦਾ ਆਪਣੇ ਪਿੰਡ ਹੀ ਇਹ ਆਂਗਣਵਾੜੀ ਵਰਕਰ ਸੀਗੀ।
ਹੂੰ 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 ਹੂੰ
ਜਦੋਂ ਇਹ ਇੱਥੇ ਡਿਊਟੀ ਤੇ ਰੋਜ਼ਾਨਾ ਦੀ ਤਰ੍ਹਾਂ ਹੀ ਆਉਂਦੀ ਸੀਗੀ, ਇਹ ਕੱਲ ਕਿਤੇ 2 ਤਰੀਕ ਨੂੰ ਕਿਤੇ ਨਾ ਇਹਨਾਂ ਦਾ ਪਰਿਵਾਰਕ, ਇਹਦੇ ਪਿਓ ਬਗੀਚਾ ਸਿੰਘ, ਭਰਾ ਜਿਹੜਾ ਸੀਗਾ ਇਹਦਾ ਬਲਜਿੰਦਰ ਸਿੰਘ, ਤੇ ਦੋ ਭਰਾ ਆ, ਇੱਕ ਮਾਤਾ ਆ ਇਹਦੀ ਮਾਂ ਨਾਲ ਹੈ, ਤੇ ਇਹਨਾਂ ਨੇ ਰਲ ਕੇ ਇਹਦੇ ਨਾਲ ਕੁੱਟਮਾਰ ਕੀਤੀ ਹੈ।
ਹੂੰ ਹੂੰ।
ਵਜ੍ਹਾ ਰੰਜਿਸ਼ ਸੀਗੀ ਵੀ ਤੂੰ ਆਪਦੀ ਮਰਜ਼ੀ ਨਾਲ ਵਿਆਹ ਕਰਵਾਇਆ।
ਕੋਰਟ ਮੈਰਿਜ ਉਹਨੇ ਕਰਾਈ ਸੀਗੀ ਜੀ?
ਹਾਂ, ਕੋਰਟ ਮੈਰਿਜ ਕਰਵਾਈ ਹੈ ਕਰੀਬ 3 ਮਹੀਨੇ ਪਹਿਲਾਂ।
ਹਾਂਜੀ, ਉਹਨੂੰ ਚੰਗਾ ਨਹੀਂ ਸਮਝਦੇ, ਕੀ ਕਰ?
ਹਾਂ, ਉਹੀ ਹੈ ਵੀ ਉਹ ਪਰਿਵਾਰਕ ਹੈ ਵੀ ਪਿੰਡ ਦੇ ਵਿੱਚ ਇਹ ਉਹ ਆਂਗਣਵਾੜੀ ਵਰਕਰ ਹੈ, ਨੌਕਰੀ ਕਰਦੀ ਹੈ ਤੇ ਵੀ ਸਾਡੀ ਮਰਜ਼ੀ ਦੇ ਤੋਂ ਬਗੈਰ ਇਹਨੇ ਵਿਆਹ ਕਰਵਾਇਆ।
ਹੂੰ ਹੂੰ। ਹੁਣ ਅਗਲੀ ਕਾਰਵਾਈ ਕੀਤੀ ਜਾ ਰਹੀ?
ਹਾਂ, ਅਗਲੀ ਕਾਰਵਾਈ ਇਹਦੇ ਤੇ ਕੁੱਟਮਾਰੀ ਕੀਤੀ ਹੈ, ਕੋਈ ਐਕਸਟਰਾ ਕੋਈ ਇਹਨਾਂ ਨੇ ਕੋਈ ਉਹ ਨਹੀਂ ਹੈ, ਹੱਥਾਂ ਨਾਲ ਹੀ ਕੁੱਟਮਾਰ ਕੀਤੀ ਹੈ।
ਹਾਂ ਹਾਂ।
ਉਹ 323 34 ਦਾ ਪਰਚਾ ਦਰਜ ਜੋ ਵੀ ਇਹਦੀ ਕਾਰਵਾਈ ਕਰਕੇ ਬਣਦੀ ਕਾਰਵਾਈ ਕਰ।
ਬੰਦੀ। ਠੀਕ।